ਆ ਲਓ ਸੁਣੋ ਜੀ, اک ਮੈਂ ਸ਼ੇਰਾਂ ਰਾਹੀਂ ਗੱਲ ਕਰਨ ਲੱਗਾ ਤੁਹਾਡੇ ਨਾਲ, ਨਵੀਆਂ ਗੱਲਾਂ ਤੁਹਾਡੇ ਕੰਮ ਆਉਣੀ। ਉਸ ਤੋਂ ਬਾਅਦ ਫਿਰ ਵੋਟਾਂ ਸਾਰੀਆਂ ਤੈਨੂੰ ਪਾਈਆਂ ਵੇ, ਝੰਡੀਆਂ ਤੇਰੇ ਨਾਂ ਦੀਆਂ ਲਾਈਆਂ। ਸਰਪੰਚ ਵਾਲੇ ਗੀਤ ਦੀ ਫਰਮਾਇਸ਼ ਆ ਰਹੀ ਐ, ਧੱਕੇ ਖਾ ਖਾ ਤੈਨੂੰ ਪਾਲਿਆ ਵਾ, ਜੇ ਧੱਕੇ ਮਾਰਦਾ। ਇਹ ਗੀਤ ਦੀ ਫਰਮਾਇਸ਼ ਆ ਰਹੀ ਆ, ਕਿਉਂਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੈਂ ਨਵੇਂ ਗੀਤ ਗਾਵਾਂਗਾ, ਪਰ ਜੇ ਤੁਸੀਂ ਫਰਮਾਇਸ਼ਾਂ ਕਰਦੇ ਫਿਰ ਮੈਨੂੰ ਗਾਉਣਾ ਪੈਣਾ। اک ایہناں ਨੇ ਕਿਹਾ ਜੀ ਮੈਂ ਫੌਜੀਆਂ ਵਾਲਾ ਗੀਤ ਗਾਇਆ ਸੀ ਪਿਛਲੀ ਵਾਰੀ, ਉਹ ਥੋੜ੍ਹੇ ਦਿਨਾਂ ਤੱਕ ਆ ਰਹੀ ਮੇਰੀ ਟੇਪ, ਕਿਸੇ ਕਾਰਨਾਂ ਕਰਕੇ ਉਹ ਰੁਕੀ ਆ। ਹਾਂਜੀ, ਸੁਣਿਓ। ਓ ਚੜ੍ਹੀ ਜਵਾਨੀ ਬਰਛੇ ਵਰਗੀ ਮਿਰਜ਼ੇ ਚੋਬਰ ਤੇ, ਤੇ। ਮਿਰਜ਼ਾ ਕੌਣ ਸੀ? ਮਿਰਜ਼ਾ ਕੋਈ ਮਾੜੀ ਮੋਟੀ ਹਸਤੀ ਨਹੀਂ। ਜਦੋਂ ਆਪਾਂ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰਖਾਉਣੇ ਆ ਤੇ ਤੀਸਰੇ ਦਿਨ ਜਦੋਂ ਭੋਗ ਪੈਂਦਾ, ਧਿਆਨ ਨਾਲ ਸੁਣਿਓ, ਬਾਬਾ ਫਰੀਦ ਸਾਹਿਬ ਦੇ ਸ਼ਲੋਕ ਜਦੋਂ ਆਉਂਦੇ ਆ, ਉਹਦੇ ਵਿੱਚ ਲਿਖਿਆ ਹੁੰਦਾ, ਅਜ਼ਰਾਈਲ ਫਰਿਸ਼ਤੇ ਦਾ ਨਾਂ ਆਉਂਦਾ। ਉਹ ਅਜ਼ਰਾਈਲ ਫਰਿਸ਼ਤਾ ਕੌਣ ਆ? ਜਿਹਦੇ ਹੱਥ ਵਿੱਚ ਪਰਮੇਸ਼ਰ ਨੇ ਤੂਫਾਨ, ਭੁਚਾਲ, ਹਨੇਰੀਆਂ, ਇਹ ਕੰਟਰੋਲ ਉਹਦੇ ਹੱਥ 'ਚ ਆ। ਤੇ ਅਜ਼ਰਾਈਲ ਫਰਿਸ਼ਤਾ ਜਿਹੜਾ ਮਿਰਜ਼ੇ ਦਾ ਪੱਗ ਵੱਟ ਭਰਾ ਹੋਵੇ ਤੇ ਉਹਨੂੰ ਐਵੇਂ ਪੰਜ ਸੱਤ ਬੰਦੇ ਆਣ ਕੇ ਮਾਰ ਜਾਣ, ਇਹ ਕਿਤੇ ਲਿਖਿਆ ਨਹੀਂ। ਕਿਉਂ? ਮਿਰਜ਼ਾ ਕਿਉਂ ਮਰਿਆ? ਉਹਦੇ ਗੁਰੂ ਵੱਲੋਂ ਸਰਾਪ ਹੋਇਆ ਸੀ ਉਹਨੂੰ, ਉਹਨੇ ਗੁਰੂ ਦਾ ਕਹਿਣਾ ਮੋੜਿਆ ਸੀ, ਇਸ ਕਰਕੇ ਮਿਰਜ਼ਾ ਸਾਹਿਬਾਂ ਦੇ ਭਰਾਵਾਂ ਹੱਥੋਂ ਮਾਰਿਆ ਗਿਆ। ਬੜੀਆਂ ਜੰਗਾਂ ਜਿੱਤੀਆਂ ਮਿਰਜ਼ੇ ਤੇ ਦੁੱਲੇ ਭੱਟੀ ਨੇ। اک ਤੇ ਲੰਮੀ ਕਹਾਣੀ ਤੁਹਾਨੂੰ ਸੁਣਾਵਾਂਗਾ ਇਹਨਾਂ ਦੀ। ਉਹ ਚੜ੍ਹੀ ਜਵਾਨੀ ਬਰਛੇ ਵਰਗੀ ਮਿਰਜ਼ੇ ਚੋਬਰ ਤੇ, ਚੋਬਰ ਤੇ। ਜਿੱਤੀ ਬਾਜੀ ਹਾਰ ਗਿਆ ਸੌਦੇ ਤਕਦੀਰਾਂ ਦੇ।
ਓ ਜਿੱਤੀ ਬਾਜੀ ਹਾਰ ਗਿਆ ਸੌਦੇ ਤਕਦੀਰਾਂ ਦੇ। ਓ ਜਿੱਤੀ ਬਾਜੀ ਹਾਰ ਗਿਆ ਸੌਦੇ ਤਕਦੀਰਾਂ ਦੇ।
ਸੱਦਾਮ ਹੁਸੈਨ ਵੀ ਇੱਕ ਦਿਨ ਆਪਣੇ ਮੁਲਕ ਦਾ ਰਾਜਾ ਸੀ, ਰਾਜਾ ਸੀ। ਸੱਦਾਮ ਹੁਸੈਨ ਕੌਣ ਆ? ਇਰਾਨ, ਇਰਾਕ ਦਾ ਰਾਜਾ, ਜਿਹਨੇ ਤਾਨਾਸ਼ਾਹੀ ਰਾਜ ਕੀਤਾ, ਆਪਣੇ ਆਵਾਮ ਨੂੰ, ਆਪਣੀ ਸਾਰੀ ਦੁਨੀਆ, ਆਪਣੀ ਪਰਜਾ ਨੂੰ ਤੰਗ ਕੀਤਾ। ਤੇ ਕੀ ਹਾਲਾਤ ਬਣਾ ਤੇ ਸੱਦਾਮ ਦੇ, ਤੁਸੀਂ ਅਖਬਾਰਾਂ ਪੜ੍ਹਦੇ ਰਹੇ ਹੋ, ਉਹਦੀ ਗੱਲ ਆ। ਸੱਦਾਮ ਹੁਸੈਨ ਵੀ ਇੱਕ ਦਿਨ ਆਪਣੇ ਮੁਲਕ ਦਾ ਰਾਜਾ ਸੀ, ਰਾਜਾ ਸੀ।
ਓਏ ਤਖ਼ਤੋਂ ਹੇਠਾਂ ਲਾਹ ਦਿੱਤਾ ਸੌਦੇ ਤਕਦੀਰਾਂ ਦੇ।
ਓ ਤਖ਼ਤੋਂ ਹੇਠਾਂ ਲਾਹ ਦਿੱਤਾ ਸੌਦੇ ਤਕਦੀਰਾਂ ਦੇ। ਓ ਤਖ਼ਤੋਂ ਹੇਠਾਂ ਲਾਹ ਦਿੱਤਾ ਸੌਦੇ ਤਕਦੀਰਾਂ ਦੇ।
ਔਰਤ ਜਿਸ ਘਰ ਉੱਚੀ ਮਿੱਤਰੋ ਬੋਲੇ ਮਰਦਾਂ ਤੋਂ, ਮਰਦਾਂ ਤੋਂ। ਜਿਹੜੇ ਘਰ ਵਿੱਚ ਔਰਤ ਦਾ ਰਾਜ ਆ, ਉਹ ਘਰ ਅੱਜ ਵੀ ਹੈ ਨਹੀਂ, ਕੱਲ੍ਹ ਵੀ ਹੈ ਨਹੀਂ। ਜਿਹੜੇ ਘਰ ਜਾ ਕੇ ਔਰਤ ਦੇ ਸਾਹਮਣੇ ਬੰਦੇ ਜ਼ੀਰੋ ਹੋ ਜਾਂਦੇ ਆ, ਉਹ ਘਰ ਦੀ ਬਰਬਾਦੀ ਕਦੋਂ ਵੀ ਹੋ ਸਕਦੀ ਹੈ। ਕਿੱਦਾਂ? ਹੁਣ ਕੁਲਦੀਪ ਰੰਧਾਵਾ ਬਾਹਰ ਬੈਠਾ, ਉਹਦੇ ਕੋਲ ਕੋਈ ਦੋਸਤ ਆ ਗਿਆ, ਕਹਿੰਦਾ ਵੀ ਰੰਧਾਵਾ ਸਾਹਿਬ, 10,000 ਰੁਪਇਆ ਚਾਹੀਦਾ ਮੈਨੂੰ, ਉਧਾਰਾ ਦੇ ਦਿਓ। ਤੇ ਮੈਂ ਜਾ ਕੇ ਸਿੱਧਾ ਅਲਮਾਰੀ ਵੱਲ ਨੂੰ ਤੁਰਿਆ ਜਾਣ ਡਿਆ ਤੇ ਜਾ ਕੇ ਮੈਂ ਕਿਹਾ ਵੀ ਕੋਈ ਦੇ ਦੇਣੇ, ਕੋਈ ਗੱਲ ਨਹੀਂ। ਤੇ ਘਰ ਮੇਰੀ ਘਰ ਵਾਲੀ ਦਾ ਰਾਜ ਆ। ਅਜੇ ਮੈਂ ਪੈਸੇ ਕੱਢਣ ਡਿਆ, ਪਿੱਛੋਂ ਮੇਰੀ ਘਰ ਦੀ ਆਈ, ਮਾਰ ਕੇ ਚਪੇੜ ਪਰਨਾ ਲਾਹ ਤਾ ਮੇਰਾ, ਵੀ ਹਰਾਮਦਿਆ, ਕਿੱਥੇ ਖੜਨ ਲੱਗਾ ਪੈਸੇ? ਸ਼ਰਮ ਨਹੀਂ ਆਉਂਦੀ ਤੈਨੂੰ? ਤੈਨੂੰ ਘੱਲਿਆ ਕਿੱਧਰ ਸੀ? ਚੱਲ ਪੱਠੇ ਲੈ ਕੇ ਆ। ਨਾਲ ਹੀ, ਲਓ ਜੀ, ਨਾਲ ਹੀ ਪੱਠੇ ਲੈਣ ਤੁਰ ਪਿਆ। ਤੇ ਜਿਹਨੂੰ ਪੈਸੇ ਜਿਹੜਾ ਉਧਾਰੇ ਲੈਣ ਆਇਆ, ਤੇ ਫਿਰ ਕੋਈ ਗੱਲ ਹੀ ਕੋਈ ਨਹੀਂ ਆਉਣੀ ਵੀ ਮੈਂ ਲੈ ਕੇ ਨਹੀਂ ਆਉਣਾ, ਕਹਾਂਗਾ ਕੀ ਇਹਨੂੰ? ਤੇ ਫਿਰ ਨਾਲ ਹੀ ਐਂ ਕਰਕੇ ਲਾਗੋਂ ਲੰਘ ਜਾਂਦਾ, ਫਿਰ ਪਤਾ ਨਾ ਲੱਗੇ ਵੀ ਬੇਇੱਜ਼ਤੀ ਹੋਈ ਅੰਦਰ। ਇਹ ਔਰਤ ਦਾ ਰਾਜ ਹੈ ਜਿਸ ਘਰ ਦੇ ਵਿੱਚ, ਸੁਣਿਓ। ਓਏ ਔਰਤ ਜਿਸ ਘਰ ਉੱਚੀ ਮਿੱਤਰੋ ਬੋਲੇ ਮਰਦਾਂ ਤੋਂ, ਮਰਦਾਂ ਤੋਂ, ਓਏ ਸਮਝੋ ਘਰ ਬਰਬਾਦ ਪਿਆ ਸੌਦੇ ਤਕਦੀਰਾਂ ਦੇ।
ਓ ਸਮਝੋ ਘਰ ਬਰਬਾਦ ਪਿਆ ਸੌਦੇ ਤਕਦੀਰਾਂ ਦੇ। ਓ ਸਮਝੋ ਘਰ ਬਰਬਾਦ ਪਿਆ ਸੌਦੇ ਤਕਦੀਰਾਂ ਦੇ।
ਓ ਪੰਜ ਪੰਜ ਪੁੱਤਰ ਹੁੰਦਿਆਂ ਮਾਪੇ ਠੇਡੇ ਖਾਵਣ ਜੇ, ਖਾਵਣ ਜੇ। ਪੰਜ ਪੰਜ ਪੁੱਤਰ ਹੁੰਦਿਆਂ ਮਾਪੇ ਠੇਡੇ ਖਾਵਣ ਜੇ, ਖਾਵਣ ਜੇ। ਓਏ ਪੁੱਤ ਸਰਵਣ ਵਰਗੇ ਨਹੀਂ ਲੱਭਣੇ ਸੌਦੇ ਤਕਦੀਰਾਂ ਦੇ।
ਓ ਪੁੱਤ ਸਰਵਣ ਵਰਗੇ ਨਹੀਂ ਲੱਭਣੇ ਸੌਦੇ ਤਕਦੀਰਾਂ ਦੇ। ਓ ਪੁੱਤ ਸਰਵਣ ਵਰਗੇ ਨਹੀਂ ਲੱਭਣੇ ਸੌਦੇ ਤਕਦੀਰਾਂ ਦੇ।
ਭੁੱਖੇ ਪੇਟ ਨੂੰ ਭਰਨ ਵਾਲਾ ਕਿਸਾਨ ਪੰਜਾਬ ਦਾ ਜੋ, ਪੰਜਾਬ ਦਾ ਜੋ। ਸਾਡੀਆਂ ਸਰਕਾਰਾਂ ਨੇ ਕੀ ਹਾਲਾਤ ਬਣਾ ਤੇ ਕਿਸਾਨਾਂ ਦੇ। ਸਲਫਾਸ ਦੀਆਂ ਗੋਲੀਆਂ ਖਾ ਰਹੇ ਆ।
ਉਹ ਭੁੱਖੇ ਪੇਟ ਨੂੰ ਭਰਨ ਵਾਲਾ ਕਿਸਾਨ ਪੰਜਾਬ ਦਾ ਜੋ, ਸਲਫਾਜ਼ ਨੂੰ ਖਾ ਕੇ ਸਾਰ ਰਿਹਾ ਸੌਦੇ ਤਕਦੀਰਾਂ ਦੇ।
ਉਹ ਸਲਫਾਜ਼ ਨੂੰ ਖਾ ਕੇ ਸਾਰ ਰਿਹਾ ਸੌਦੇ ਤਕਦੀਰਾਂ ਦੇ। ਸਲਫਾਜ਼ ਨੂੰ ਖਾ ਕੇ ਸਾਰ ਰਿਹਾ ਸੌਦੇ ਤਕਦੀਰਾਂ ਦੇ।
ਉਹ ਰੱਬ ਦੇ ਘਰ ਦਾ ਖਾ ਕੇ ਰੱਬ ਨੂੰ ਬਖਸ਼ਿਆ ਨਾ, ਬਖਸ਼ਿਆ ਨਾ। ਰੱਬ ਦੇ ਘਰ ਦਾ ਖਾ ਕੇ ਰੱਬ ਨੂੰ ਬਖਸ਼ਿਆ ਨਾ, ਬਖਸ਼ਿਆ ਨਾ। ਓਏ ਗੰਗੂ ਕਹਿਰ ਗੁਜ਼ਾਰ ਗਿਆ ਸੌਦੇ ਤਕਦੀਰਾਂ ਦੇ।
ਓ ਗੰਗੂ ਕਹਿਰ ਗੁਜ਼ਾਰ ਗਿਆ ਸੌਦੇ ਤਕਦੀਰਾਂ ਦੇ। ਓ ਗੰਗੂ ਕਹਿਰ ਗੁਜ਼ਾਰ ਗਿਆ ਸੌਦੇ ਤਕਦੀਰਾਂ ਦੇ।
ਜੱਗ ਦੀ ਜਨਣੀ ਜਨਮ ਤੋਂ ਪਹਿਲੋਂ ਮਾਰ ਦਿੱਤੀ, ਮਾਰ ਦਿੱਤੀ। ਜਿਹੜੇ ਆਪਾਂ ਧੀਆਂ ਨੂੰ ਕੁੱਖਾਂ 'ਚ ਕਤਲ ਕਰਾਉਣੇ ਆ, ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ 'ਚ ਕੀ ਲਿਖਿਆ? ਸੋ ਕਿਉ ਮੰਦਾ ਆਖੀਐ ਜਿਨ ਜੰਮੇ ਰਾਜਾਨ। ਜਿਹਨੇ ਰਾਜਿਆਂ ਨੂੰ ਜਨਮ ਦਿੱਤਾ, ਗੁਰੂਆਂ ਨੂੰ, ਯੋਧਿਆਂ ਨੂੰ ਜਨਮ ਦਿੱਤਾ, ਕੀ ਹਾਲਾਤ ਕਰ ਰਹੇ ਆਪਾਂ ਉਹਨਾਂ ਦੇ, ਸੁਣਿਓ। ਉਹ ਜੱਗ ਦੀ ਜਨਣੀ ਜਨਮ ਤੋਂ ਪਹਿਲੋਂ ਮਾਰ ਦਿੱਤੀ, ਪਰ ਮਾਂ ਪਈ ਤਰਲੇ ਪਾਉਂਦੀ ਆ ਸੌਦੇ ਤਕਦੀਰਾਂ ਦੇ।
ਪਈ ਤਰਲੇ ਪਾਉਂਦੀ ਆ ਸੌਦੇ ਤਕਦੀਰਾਂ ਦੇ। ਪਰ ਮਾਂ ਪਈ ਤਰਲੇ ਪਾਉਂਦੀ ਆ ਸੌਦੇ ਤਕਦੀਰਾਂ ਦੇ।
ਓ ਗੁੱਝੇ ਪੀਰੀਆ ਕੀਹਦੀਆਂ ਕੀਹਦੀਆਂ ਫੋਲੇਗਾ। ਓ ਗੁੱਝੇ ਪੀਰੀਆ ਕੀਹਦੀਆਂ ਕੀਹਦੀਆਂ ਫੋਲੇਗਾ। ਓਏ ਮੱਕਿਓਂ ਪਰੇ ਉਜਾੜ ਪਿਆ ਸੌਦੇ ਤਕਦੀਰਾਂ ਦੇ।
ਓ ਮੱਕਿਓਂ ਪਰੇ ਉਜਾੜ ਪਿਆ ਸੌਦੇ ਤਕਦੀਰਾਂ ਦੇ।
ਲਓ ਜੀ, ਹੁਣ ਮੈਂ ਧੀਆਂ ਦੀ ਗੱਲ ਕਰਨ ਲੱਗਾ ਕਿ ਜਦੋਂ ਧੀਆਂ ਪੁੱਤ ਜੰਮਦੇ ਤੇ ਮਾਪਿਆਂ ਨੂੰ ਕਿਹੜੀ ਕਿਹੜੀ ਗੱਲ ਦਾ ਫਿਕਰ ਲੱਗ ਜਾਂਦਾ। ਉਸ ਤੋਂ ਬਾਅਦ ਗਾਣੇ ਗਾਉਣ ਲੱਗੇ ਆਂ। ਬਸ ਤੁਹਾਡੇ ਕੋਲ ਵੀ ਥੋੜ੍ਹਾ ਟਾਈਮ ਹੈ ਤੇ ਮੇਰੇ ਕੋਲ ਵੀ ਥੋੜ੍ਹਾ ਟਾਈਮ ਹੈ। ਮੈਂ ਰਾਤ ਨੂੰ ਫੇਰ ਜਾ ਕੇ ਸਟੇਜ ਕਰਨੀ ਆ ਅੰਮ੍ਰਿਤਸਰ ਲਾਗੇ, ਸੰਗਤਪੁਰਾ ਰੋਡ ਤੇ ਨੰਗਲੀ ਪਿੰਡ ਆ, ਉੱਥੇ ਰਾਤ ਨੂੰ ਜਾ ਕੇ ਸਟੇਜ ਕਰਨੀ। ਮੈਂ ਤੁਹਾਡੇ ਤੋਂ ਵੀ ਕਾਹਲਾ, ਬਸ ਤੁਹਾਡੇ ਪਿਆਰ ਕਰਕੇ ਖੜ੍ਹਾ ਮੈਂ। ਹੁੰਦੇ ਧੀਆਂ ਪੁੱਤ ਜਵਾਨ ਜਦੋਂ, ਰਵੇ ਆਈ ਸਕੰਜੇ ਜਾਨ ਉਦੋਂ। ਹੁੰਦੇ ਧੀਆਂ ਪੁੱਤ ਜਵਾਨ ਜਦੋਂ, ਰਵੇ ਆਈ ਸਕੰਜੇ ਜਾਨ ਉਦੋਂ। ਡਰ ਲੱਗਦਾ ਬੁਰੇ ਜ਼ਮਾਨੇ ਤੋਂ, ਡਰ ਲੱਗਦਾ ਬੁਰੇ ਜ਼ਮਾਨੇ ਤੋਂ, ਗੱਲ ਵੱਢ ਐਸੀ ਕੋਈ ਖਾ ਜੇ ਨਾ। ਓਏ ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜੇ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ
ਪੱਗ ਨੂੰ ਲਾਵੇ ਨਾ।
ਡਰ ਇਹੋ ਮਾਰੀ ਜਾਂਦਾ ਏ, ਪੁੱਤ ਮਾੜੀ ਢਾਣੀ ਬਹਿ ਜਾਏ ਨਾ। ਬੁੱਢੇ ਬਾਰੇ ਜਿੰਦ ਸਾਡੀ ਕਿਤੇ ਵਿੱਚ ਦੁੱਖਾਂ ਦੇ ਪੈ ਜਾਏ ਨਾ। ਬੁੱਢੇ ਬਾਰੇ ਜਿੰਦ ਸਾਡੀ
ਕਿਤੇ ਵਿੱਚ ਦੁੱਖਾਂ ਦੇ ਪੈ ਜੇ ਨਾ।
ਓ ਬੁਝ ਕੇ ਚਾਨਣ ਅੱਖੀਆਂ ਦਾ, ਬੁਝ ਕੇ ਚਾਨਣ ਅੱਖੀਆਂ ਦਾ, ਕਿਤੇ ਕਾਲਾ ਬੱਦਲ ਛਾ ਜਾਏ ਨਾ। ਓਏ ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ,
ਧੀ ਦਾਗ ਪੱਗ ਨੂੰ ਲਾਵੇ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾਵੇ ਨਾ।
ਤੇਰਾ ਬਾਬਲ ਬਣ ਕਿਤੇ ਜਾਵੇ ਨਾ, ਜਾਵੇ ਨਾ। ਧੀਏ ਹਾਸਾ ਇਸ ਜੱਗ ਦਾ ਨੀ, ਤੇਰਾ ਬਾਬਲ ਬਣ ਕਿਤੇ ਜਾਵੇ ਨਾ, ਜਾਵੇ ਨਾ। ਧੀਏ ਹਾਸਾ ਇਸ ਜੱਗ ਦਾ ਨੀ, ਜੱਗ ਦਾ ਨੀ। ਮੈਥੋਂ ਝੱਲਿਆ ਜਾਣਾ ਸੇਕ ਨਹੀਂ, ਸੇਕ ਨਹੀਂ। ਇਸ ਤਾਨਿਆਂ ਵਾਲੀ ਅੱਗ ਦਾ ਨੀ, ਅੱਗ ਦਾ ਨੀ। ਕੋਈ ਕਦਮ ਲਵੀਂ ਨਾ ਚੁੱਕ ਐਸਾ, ਕੋਈ ਕਦਮ ਲਵੀਂ ਨਾ ਚੁੱਕ ਐਸਾ, ਮੈਨੂੰ ਮੌਤ ਜਿਉਂਦੇ ਜੀ ਆ ਜਾਏ ਨਾ।
ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾਵੇ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾਵੇ ਨਾ।
ਫਿਰ ਕਾਲਿਆ ਆਉਣ ਖਿਆਲ ਬੁਰੇ, ਖਿਆਲ ਬੁਰੇ, ਲੰਘ ਰਾਤ ਸੋਚਾਂ ਵਿੱਚ ਜਾਂਦੀ ਏ, ਜਾਂਦੀ ਏ। ਉਦੋਂ ਸੱਕਿਆਂ ਵਾਲੀ ਵਾਲਿਆ ਓਏ, ਮੰਜੀ ਵੀ ਵੱਢ ਵੱਢ ਖਾਂਦੀ ਏ।
ਉਦੋਂ ਸੱਕਿਆਂ ਵਾਲੀ ਵਾਲਿਆ ਵੇ, ਮੰਜੀ ਵੀ ਵੱਢ ਵੱਢ ਖਾਂਦੀ ਏ।
ਫਿਰ ਕਾਲਿਆ ਆਉਣ ਖਿਆਲ ਬੁਰੇ, ਲੰਘ ਰਾਤ ਸੋਚਾਂ ਵਿੱਚ ਜਾਂਦੀ ਏ। ਉਦੋਂ ਸੱਕਿਆਂ ਵਾਲੀ ਵਾਲਿਆ ਓਏ, ਮੰਜੀ ਵੀ ਵੱਢ ਵੱਢ ਖਾਂਦੀ ਏ। ਅਣਖਾਂ ਦਾ ਬੂਟਾ ਪੁੱਟ ਜਾਵੇ, ਅਣਖਾਂ ਦਾ ਬੂਟਾ ਪੁੱਟ ਜਾਵੇ, ਕੋਈ ਐਸੀ ਨ੍ਹੇਰੀ ਆ ਜਾਏ ਨਾ।
ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ,
ਧੀ ਦਾਗ ਪੱਗ ਨੂੰ
ਲਾਵੇ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾਵੇ ਨਾ।
ਆ ਲਓ ਜੀ, ਵੋਟਾਂ ਸਾਰੀਆਂ ਤੈਨੂੰ ਪਾਈਆਂ ਵੇ, ਝੰਡੀਆਂ ਤੇਰੇ ਨਾਂ ਦੀਆਂ, ਤੁਹਾਡਾ ਫਰਮਾਇਸ਼ੀ ਗੀਤ ਹੈ।